ਸ਼੍ਰੀ ਅਕਾਲ ਦੋਸਤੋ। ਸੋ ਅੱਜ ਅਸੀਂ ਖੜੇ ਹਾਂ ਮੌੜ ਮੰਡੀ ਗਰਲ ਸਕੂਲ ਦੇ ਵਿੱਚ ਔਰ ਤੁਸੀਂ ਦੇਖ ਰਹੇ ਹੋ ਬੱਚੇ ਬਹੁਤ ਬੈਠੇ ਸਾਰੇ, ਅ, ਸਰਕਾਰੀ ਕੰਨਿਆ ਸਕੂਲ, ਗਰਲ ਸਕੂਲ। ਔਰ ਮੈਂ ਗੁਰਪ੍ਰੀਤ ਨੂੰ ਕਹਿੰਦਾ ਕਿ ਦਿਖਾ ਦੇ ਸਾਰੇ, ਇਕੱਠ ਬਹੁਤ ਆ ਵੀ ਦੇਖ ਲਾ ਤੁਸੀਂ। ਠੀਕ ਹੈ, ਹਾਂ ਠੀਕ ਹੈ ਜੀ। ਛੱਡੀ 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 ਛੱਡੀ।
ਮੈਂ ਕਿ ਮੈਂ ਕਿ ਮੈਂ ਕਿ ਮੈਂ ਕਿ
ਹਾਂਜੀ ਬੱਚੇ, ਸਾਰੇ ਚੁੱਪ ਕਰੋ ਬਈ, ਸਾਰੇ ਜਣੇ ਚੁੱਪ ਕਰਕੇ ਮੂੰਹ ਤੋਂ ਮਾਤਾ ਬਹੁਤ ਬਹੁਤ ਸਿਆਣੇ ਹੋ ਤੁਸੀਂ ਸਾਰੇ, ਕਿਉਂਕਿ ਗਰਮੀ ਬਹੁਤ ਆ ਤੇ ਬੇਟਾ ਅਸੀਂ ਵੀ ਮਜਬੂਰ ਆ, ਅਸੀਂ ਫਰੀਦਕੋਟ ਵਾਲੀ ਸਾਈਡ ਤੋਂ ਆਉਣਾ ਹੁੰਦਾ। ਅਸੀਂ ਧੰਨਵਾਦ ਕਰਦੇ ਹਾਂ ਪ੍ਰਿੰਸੀਪਲ ਸਾਹਿਬ ਦਾ, ਧੰਨਵਾਦ ਕਰਦੇ ਹਾਂ ਮੈਮ ਦਾ, ਧੰਨਵਾਦ ਕਰਦੇ ਹਾਂ ਸਾਰੇ ਹੀ ਅਧਿਆਪਕਾਂ ਦਾ ਔਰ ਧੰਨਵਾਦ ਕਰਦੇ ਹਾਂ ਪਿਆਰੇ ਬੱਚਿਓ ਤੁਹਾਡਾ ਜੋ ਤੁਸੀਂ ਸਮਾਂ ਦੇ ਰਹੇ ਹੋ। ਔਰ ਮੈਨੂੰ ਹੁਣ ਯਾਦ ਆਇਆ ਕਿ ਮੈਂ ਪਹਿਲਾਂ ਵੀ ਇੱਕ ਵਾਰੀ ਇੱਥੇ ਆਇਆ ਸੀਗਾ, ਐਸੇ ਸਟੇਜ ਤੇ ਮੈਂ ਨਾਟਕ ਕੀਤਾ ਸੀ ਔਰ ਤੁਸੀਂ ਸਾਰਿਆਂ ਨੇ ਬਹੁਤ ਧਿਆਨ ਦੇ ਨਾਲ ਨਾਟਕ ਦੇਖਿਆ ਸੀ ਔਰ ਬੜੀ ਖੁਸ਼ੀ ਹੋ ਰਹੀ ਆ ਕਿਉਂਕਿ ਜਿਹੜਾ ਇਹ ਨਾਟਕ ਲੈ ਕੇ ਆਏ ਆ, ਇਹ ਨਾਟਕ ਤੁਹਾਡੇ ਨਾਲ ਸਾਂਝਾ ਕਰਨਾ ਬਹੁਤ ਜ਼ਰੂਰੀ ਆ। ਆਪਾਂ ਨੂੰ ਸਾਰਿਆਂ ਨੂੰ ਪਤਾ ਕਿ ਜਿਹੜਾ ਪੰਜਾਬ ਆਪਣਾ ਇਹ ਬਹੁਤ ਮਾੜੇ ਹਾਲਾਤਾਂ 'ਚ ਗੁਜ਼ਰ ਰਿਹਾ। ਪੰਜਾਬ ਦੇ ਹਾਲਾਤ ਆ ਜਿਹੜੇ ਉਹ ਬਹੁਤੇ ਚੰਗੇ ਨਹੀਂ ਕੋਈ। ਹਰ ਇੱਕ ਬੰਦੇ ਨੂੰ ਆਪਦੀ ਪਈ ਆ, ਪੈਸੇ ਦਾ ਜ਼ੋਰ ਆ, ਕਲਯੁਗ ਦਾ ਜ਼ੋਰ ਆ ਔਰ ਪੈਸਾ ਜਿਵੇਂ ਜਾਈ ਜਾਂਦਾ ਦੁਨੀਆ ਨੱਚੀ ਜਾਂਦੀ ਆ। ਪਰ ਜਦੋਂ ਜਦੋਂ ਪੰਜਾਬ ਤੇ ਭੀੜ ਪਈ ਆ ਤੇ ਪੰਜਾਬੀਆਂ ਨੇ ਹਿੱਕ ਤਣ ਕੇ ਉਸ ਭੀੜ ਦਾ ਸਾਹਮਣਾ ਕੀਤਾ। ਸੋ ਅੱਜ ਵੀ ਜਿਹੜੇ ਹਾਲਾਤ ਆ ਪੰਜਾਬ ਦੇ, ਆਪਾਂ ਨੂੰ ਸਾਰਿਆਂ ਨੂੰ ਪਤਾ ਕਿ ਆਪਾਂ ਸੁਣਿਆ ਸੀ, ਪੜ੍ਹਿਆ ਕਿ ਪੰਜਾਬ ਪੰਜ ਦਰਿਆਵਾਂ ਦੀ ਧਰਤੀ ਸੀ। ਕਿੰਨੇ ਦਰਿਆਵਾਂ ਦੀ? ਪਰ ਪਤਾ ਅੱਜ ਇਹ ਪੰਜ ਨਹੀਂ ਸੱਤ ਦਰਿਆ। ਤੁਹਾਨੂੰ ਪਤਾ ਬੇਟਾ, ਸੱਤ ਦਰਿਆ ਕਿਹੜੇ ਕਿਹੜੇ ਬੇਟਾ? ਦੋ ਪਤਾ ਨਹੀਂ ਬੇਟਾ, ਉਹ ਤਾਂ ਹੈ ਹੀ ਆ। ਇੱਕ ਤਾਂ ਹੈਗਾ ਨਸ਼ਿਆਂ ਦਾ ਔਰ ਦੂਜਾ ਹੈਗਾ ਸੋਸ਼ਲ ਮੀਡੀਆ ਦਾ। ਸਾਨੂੰ ਇਹ ਨਾਟਕ ਤੋਂ ਟੌਪਿਕ ਮਿਲਿਆ, ਸਾਡੇ ਮਾਨਯੋਗ ਮੈਨੂੰ ਸਾਹਿਬ ਨੂੰ ਸਾਨੂੰ ਬਕਾਇਦਾ ਉਹਨਾਂ ਨੇ ਸਾਨੂੰ ਲਿਖ ਕੇ ਦਿੱਤੀਆਂ ਗੱਲਾਂ ਕਿ ਤੁਸੀਂ ਇਹਨਾਂ ਗੱਲਾਂ ਨੂੰ ਬਣਾ ਲਓ ਔਰ ਬੱਚਿਆਂ ਨਾਲ ਸਾਂਝੀਆਂ ਕਰੋ ਗੱਲਾਂ। ਔਰ ਮੈਂ ਵਾਅਦਾ ਕਰਦਾ ਕਿ ਤੁਹਾਨੂੰ ਕੋਈ ਨਾ ਕੋਈ ਸਮਝਾ ਕੇ ਜਾਊਂਗਾ ਪੁੱਤ। ਠੀਕ ਹੈ ਬਈ, ਕਰੀਏ ਸ਼ੁਰੂ ਬੇਟਾ। ਇੱਕ ਵਾਰ ਫਿਰ ਤੋਂ ਬਹੁਤ ਬਹੁਤ ਧੰਨਵਾਦ ਕਰ ਰਹੇ ਹਾਂ ਪ੍ਰਿੰਸੀਪਲ ਸਾਹਿਬ ਦਾ, ਧੰਨਵਾਦ ਕਰ ਰਹੇ ਹਾਂ ਹੈਡ ਮੈਡਮ ਦਾ ਔਰ ਧੰਨਵਾਦ ਕਰ ਰਹੇ ਹਾਂ ਸਾਰੇ ਹੀ ਅਧਿਆਪਕਾਂ ਦਾ, ਧੰਨਵਾਦ ਤੁਹਾਡਾ ਸਾਰਿਆਂ ਦਾ। ਸੋ ਲਓ ਬਈ, ਨਾਟਕ ਕਰਨ ਲੱਗਾ ਸ਼ੁਰੂ ਔਰ ਤੁਹਾਨੂੰ ਸਾਰਿਆਂ ਨੂੰ ਪਤਾ ਨਾਟਕ ਬਿਨਾਂ ਨਾਇਕ ਤੋਂ
ਖੇਡੇ ਜਾਂਦੇ ਆ।
ਇਸ ਲਈ ਬੰਦ ਕਰ ਦਿਓ ਬੋਲਣਾ ਤੁਸੀਂ। ਮੈਂ ਮੈਂ ਬੰਦ ਕਰਨ ਲੱਗਿਆ, ਨਾਟਕ ਸ਼ੁਰੂ ਕਰਨ ਲੱਗਿਆ। ਸੋ ਬਹੁਤ ਬਹੁਤ ਧੰਨਵਾਦ, thank you. ਮਾਰੋ ਤਾੜੀ ਆਪਦੇ ਪੁੱਤ।
ਲਓ ਜੀ, ਕਰ ਦਿਆਂ ਹੁਣ।
ਸੋ ਬੇਟਾ, ਚੁੱਪ ਕਰਾਂਗੇ। ਮੇਰੀ ਆਵਾਜ਼ ਆ ਰਹੀ ਹੈ ਪਿੱਛੇ ਬੇਟਾ? Very good. ਸੋ ਬੇਟਾ, ਨਾਟਕ ਲੈ ਕੇ ਆਏ ਆ। ਮੈਂ ਦੱਸਿਆ ਸੀ ਵੀ ਨਾਟਕ ਆ ਜਿਹੜਾ ਇਹ ਇਹ ਪੰਜਾਬ ਦੇ ਮੌਜੂਦਾ ਹਾਲਾਤਾਂ ਨੂੰ ਬਿਆਨ ਕਰੂਗਾ, ਇਹ ਗੱਲ ਕਰੂਗਾ। ਇਹ ਗੱਲ ਪੰਜਾਬ ਦੇ ਹਰ ਪਿੰਡ ਦੀ ਆ, ਹਰ ਸ਼ਹਿਰ ਦੀ ਆ। ਮੇਰੀ ਆਵਾਜ਼ ਆ ਰਹੀ ਹੈ ਬੇਟਾ? Very good. ਸੋ ਬੇਟਾ, ਨਾਟਕ ਸ਼ੁਰੂ ਕਰਨ ਲੱਗੇ ਆ। ਨਾਟਕ ਦਾ ਨਾਂ ਰੱਖਿਆ ਇਸ ਵਾਰ ਅਸੀਂ, ਅਸੀਂ ਬੋਲਾਂਗੇ ਸੱਚ ਜੋ ਹੈਗਾ ਸਾਡਾ ਅਸੀਂ ਬੋਲਾਂਗੇ ਜੋ ਹੈਗਾ ਸਾਡਾ ਅਸੀਂ ਬੋਲਾਂਗੇ ਜੋ ਹੈਗਾ ਸਾਡਾ ਹੱਕ।
ਹੱਕ। ਹੱਕ।
ਬੇਟਾ, ਸੱਚ ਬੋਲਣ ਆਏ ਆ। ਜ਼ਰੂਰੀ ਨਹੀਂ ਹੁੰਦਾ ਹਰ ਵਾਰ ਹੱਸਣਾ ਹੀ।